Waheguru ji ਕਾ Khalsa, waheguru ਜੀ ਕੀ ਫਤਿਹ।
ਵਡਹੰਸ ਮਹੱਲਾ ਤੀਜਾ ਸ਼ੰਤ ਇੱਕ ਓੰਕਾਰ ਸਤਿਗੁਰ ਪ੍ਰਸਾਦ। ਇੱਕ ਵਾਰ ਦੀ ਗੱਲ ਹੈ ਕਿ ਸ੍ਰੀ ਗੁਰੂ ਅਮਰਦਾਸ ਸਾਹਿਬ ਮਹਾਰਾਜ ਜੀ, ਉਹਨਾਂ ਦੇ ਪਾਸ ਪਹਾੜ ਦੇ ਇਲਾਕੇ ਦੀ ਸੰਗਤ ਆਈ। ਉਹਨਾਂ ਸਾਰਿਆਂ ਨੇ ਸਤਿਗੁਰਾਂ ਦੇ ਦਰਸ਼ਨ ਕੀਤੇ ਤੇ ਬਾਉਲੀ ਸਾਹਿਬ ਵਿਖੇ ਇਸ਼ਨਾਨ ਕੀਤਾ। ਇਹਨਾਂ ਨੇ ਸਤਿਗੁਰਾਂ ਪਾਸ ਬੇਨਤੀ ਕੀਤੀ ਕਿ ਮਹਾਰਾਜ ਜੀ, ਤੁਸੀਂ ਸਾਡੀ ਬੋਲੀ ਅਨੁਸਾਰ ਸਾਨੂੰ ਸ਼ੁਭ ਉਪਦੇਸ਼ ਬਖਸ਼ੋ। ਤਦ ਸਤਿਗੁਰੂ ਸਾਹਿਬ ਜੀ ਨੇ ਵਡਹੰਸ ਰਾਗ ਦੇ ਅੰਦਰ ਇਹ ਸ਼ੰਤ ਭਾਵ ਜਸ ਰੂਪ ਬਾਣੀ ਉਚਾਰਨ ਕੀਤੀ। ਇਸ ਸ਼ਬਦ ਵਿੱਚ ਸਤਿਗੁਰੂ ਸਾਹਿਬ ਜੀ ਨੇ ਗੁਣਵੰਤੀ ਦੇ ਮਿਲਾਪ ਤੇ ਗੁਣਾਂ ਤੋਂ ਹੀਣੀ ਦੇ ਮਿਲਾਪ ਲਈ ਪ੍ਰਯਤਨ ਵਰਣਨ ਕੀਤੇ ਹਨ। ਸਤਿਗੁਰੂ ਪਹਿਲਾਂ ਮੰਗਲ ਕਰਦੇ ਹਨ, ਇੱਕ ਜੋ ਅਦੁੱਤੀ ਬ੍ਰਹਮ ਹੈ, ਓੰਕਾਰ ਸਰਬ ਦਾ ਪ੍ਰਕਾਸ਼ਕ, ਜੋ ਸਤਿਗੁਰਾਂ ਦੀ ਪ੍ਰਸਾਦ ਕਿਰਪਾ ਨਾਲ ਪ੍ਰਾਪਤ ਹੁੰਦਾ ਹੈ। ਆਓ ਸਤਿਗੁਰੂ ਪਾਵਨ ਉਪਦੇਸ਼, ਸਾਂਝਾ ਉਪਦੇਸ਼ ਬਖਸ਼ ਰਹੇ ਹਨ। ਆਪਾਂ ਮਨ ਬਿਰਤੀਆਂ ਇਕਾਗਰ ਕਰਕੇ ਸਰਵਣ ਕਰਨ ਦਾ ਯਤਨ ਕਰੀਏ। ਆਪਣੇ ਪਿਰ ਕੈ ਰੰਗ ਰਤੀ ਮੁਈਏ ਸੋਭਾਵੰਤੀ ਨਾਰੇ। ਹੇ ਮੁਈਏ ਤੋਂ ਭਾਵ ਪਿਆਰੀਏ, ਜੋ ਆਪਣੇ ਪਿਰ ਪਤੀ ਪਰਮੇਸ਼ਰ ਦੇ ਰੰਗ ਪ੍ਰੇਮ ਵਿੱਚ ਭਗਤੀ ਕਰਕੇ ਰੰਗੀ ਹੋਈ ਹੈ, ਉਹ ਸੋਭਾਵੰਤੀ ਸ਼ੋਭਾ ਵਾਲੀ ਜੀਵ ਰੂਪ ਨਾਰੇ ਇਸਤਰੀ ਹੈ। ਸੱਚੈ ਸੱਚੈ ਸ਼ਬਦ ਮਿਲ ਰਹੀ ਮੁਈਏ ਪਿਰ ਰਾਵੇ ਭਾਇ ਪਿਆਰੇ। ਹੇ ਮੁਈਏ ਭਾਵ ਪਿਆਰੀਏ, ਜਿਨ੍ਹਾਂ ਦੀ ਬਿਰਤੀ ਸੱਚੇ ਸਤਿਗੁਰਾਂ ਦੇ ਸ਼ਬਦ ਉਪਦੇਸ਼ ਵਿੱਚ ਮਿਲ ਰਹੀ ਹੈ, ਭਾਵ ਲਿਵਲੀਨ ਹੋ ਰਹੀ ਹੈ, ਉਹ ਪਿਆਰੇ ਪਤੀ ਪਰਮੇਸ਼ਰ ਨੂੰ ਪਾ ਜਾਂਦੀਆਂ ਹਨ ਤੇ ਉਹੀ ਆਪਣੇ ਪਿਰ ਪਤੀ ਦੇ ਆਨੰਦ ਨੂੰ ਰਾਵੇ ਮਾਣਦੀਆਂ ਹਨ। ਉਹਨਾਂ ਨੂੰ ਸਤਚਿਤ ਆਨੰਦ ਸਰੂਪ ਪਿਆਰੇ ਪਤੀ ਦਾ ਭਾਇ ਪ੍ਰਕਾਸ਼ ਹੋ ਜਾਂਦਾ ਹੈ। ਸੱਚੈ ਭਾਇ ਪਿਆਰੀ ਕੰਤ ਸਵਾਰੀ ਹਰ ਹਰ ਸਿਉ ਨੇਹੁ ਰਚਾਇਆ। ਜਿਨ੍ਹਾਂ ਨੇ ਸਭ ਪਾਪਾਂ ਦੇ ਹਰ ਹੁੰਦਾ ਨਾਸ਼ਕ, ਦੂਸਰੇ ਹਰ ਤੋਂ ਭਾਵ ਪਰਮੇਸ਼ਰ ਦੇ ਸਿਉ ਭਾਵ ਨਾਲ ਪ੍ਰੇਮ ਰਚਾਇਆ ਰਚਾਉਣਾ ਕੀਤਾ ਹੈ, ਉਹ ਪਿਆਰੀ ਸੱਚੇ ਪਰਮੇਸ਼ਰ ਨੂੰ ਪਾ ਜਾਂਦੀ ਹੈ ਤੇ ਕੰਤ ਪਤੀ ਪਰਮੇਸ਼ਰ ਆਪ ਉਸ ਨੂੰ ਸਰਵਣ ਮੰਨਣ ਨਿਧਿਆਸਣ ਆਦਿ ਸਾਧਨਾ ਸਮੇਤ ਸੰਵਾਰਨਾ ਕਰਦਾ ਹੈ। ਆਪ ਗਵਾਇਆ ਤਾ ਪਿਰ ਪਾਇਆ ਗੁਰ ਕੈ ਸ਼ਬਦ ਸਮਾਇਆ।
ਹੇ ਸਖੀਏ, ਜਿਸ ਦਾ ਅੰਤঃਕਰਨ ਗੁਰਾਂ ਦੇ ਸ਼ਬਦ ਉਪਦੇਸ਼ ਵਿੱਚ ਸਮਾਇਆ ਅਭੇਦ ਹੋਇਆ ਹੈ, ਉਸ ਨੇ ਹੀ ਆਪਾ ਭਾਵ ਹੰਕਾਰ ਗਵਾਉਣਾ ਕੀਤਾ ਹੈ। ਜਦੋਂ ਹੰਕਾਰ ਨਾਸ਼ ਹੋ ਗਿਆ ਤਦ ਉਸਨੇ ਆਪਣੇ ਪਿਰ ਪਤੀ ਪਰਮੇਸ਼ਰ ਨੂੰ ਪ੍ਰਾਪਤ ਕੀਤਾ। ਸਾ ਧਨ ਸ਼ਬਦ ਸੁਹਾਈ, ਪ੍ਰੇਮ ਕਸਾਈ, ਅੰਤਰ ਪ੍ਰੀਤ ਪਿਆਰੀ। ਉਹ ਜੀਵ ਰੂਪ ਇਸਤਰੀ ਗੁਰਾਂ ਦੇ ਉਪਦੇਸ਼ ਕਰਕੇ ਸ਼ੋਭਨੀਕ ਹੋਈ ਹੈ, ਜਿਸ ਨੂੰ ਪ੍ਰਾਪਤੀ ਦੇ ਪ੍ਰੇਮ ਪਿਆਰ ਦੀ ਖਿੱਚ ਆਈ ਹੋਈ ਹੈ ਅਤੇ ਜਿਸ ਦੇ ਹਿਰਦੇ ਅੰਦਰ ਪਿਆਰੀ ਪ੍ਰੀਤ ਲਗਨ ਹੈ, ਜਿਸ ਦੇ ਹਿਰਦੇ ਵਿੱਚ ਵੀ ਪ੍ਰੀਤੀ ਹੈ ਤੇ ਜੋ ਬਾਣੀ ਕਰਕੇ ਵੀ ਪਤੀ ਦੀ ਪਿਆਰੀ ਹੈ। ਨਾਨਕ ਸਾ ਧਨ ਮੇਲ ਲਈ ਪਿਰ ਆਪੇ ਸਾਚੈ ਸਾਹਿ ਸਵਾਰੀ। ਸਤਿਗੁਰੂ ਸਾਹਿਬ ਜੀ ਕਥਨ ਕਰਦੇ ਹਨ ਕਿ ਉਹ ਜੀਵ ਰੂਪ ਇਸਤਰੀ ਪਿਰ ਪਤੀ ਪਰਮੇਸ਼ਰ ਨੇ ਆਪ ਹੀ ਆਪਣੇ ਸਰੂਪ ਵਿੱਚ ਮੇਲ ਲਈ ਹੈ, ਜਿਸ ਦੀ ਬਿਰਤੀ ਸੱਚੇ ਸਾਹਿਬ ਪਤੀ ਪਰਮੇਸ਼ਰ ਨੇ ਸ਼ੁਭ ਗੁਣਾਂ ਦੇ ਸਹਿਤ ਸੰਵਾਰਨਾ ਕੀਤੀ ਹੈ। ਨਿਰਗੁਣਵੰਤੜੀਏ ਪਿਰ ਦੇਖ ਹਦੂਰੇ RAM। ਹੇ ਨਿਰਗੁਣਵੰਤੜੀਏ, ਸ਼ੁਭ ਗੁਣਾਂ ਤੋਂ ਹੀਣ ਜੀਵ ਰੂਪ ਇਸਤਰੀਏ, ਉਸ RAM ਰਮੇ ਹੋਏ ਪਿਰ ਪਤੀ ਪਰਮੇਸ਼ਰ ਨੂੰ ਸਦਾ ਆਪਣੇ ਹਦੂਰੇ ਨਿਕਟ ਦੇਖਣਾ ਕਰ। ਗੁਰਮੁਖ ਜਿਨੀ ਰਾਵਿਆ ਮੁਈਏ ਪਿਰ ਰਵ ਰਹਿਆ ਭਰ ਪੂਰੇ RAM। ਹੇ ਮੁਈਏ ਪਿਆਰੀਏ, ਜਿਨ੍ਹਾਂ ਗੁਰਮੁਖ ਜਨਾਂ ਨੇ ਗੁਰਾਂ ਦੁਆਰਾ ਪਰਮੇਸ਼ਰ ਦੇ ਨਾਮ ਨੂੰ ਉਚਾਰਿਆ ਹੈ, ਰਾਵਿਆ ਹੈ, ਆਨੰਦ ਨੂੰ ਰਾਵਿਆ ਮਾਨਣਾ ਕੀਤਾ ਹੈ, ਉਹ ਰਮੇ ਹੋਏ ਪਿਰ ਪਤੀ ਨੂੰ ਸਾਰੇ ਭਰ ਪੂਰੇ ਲਬਾਲਬ ਭਰਿਆ ਹੋਇਆ ਤੇ ਰੱਬ ਮਿਲ ਰਿਹਾ ਜਾਣ ਲੈਂਦੇ ਆ। ਪਿਰ ਰਵ ਰਹਿਆ ਭਰ ਪੂਰੇ ਵੇਖ ਹਜੂਰੇ ਜੁਗ ਜੁਗ ਏਕੋ ਜਾਤਾ। ਉਹ ਪਿਰ ਪਤੀ ਪਰਮੇਸ਼ਰ ਨੂੰ ਸਾਰੇ ਮਿਲ ਰਿਹਾ ਤੇ ਭਰ ਪੂਰੇ ਲਬਾਲਬ ਭਰਿਆ ਹੋਇਆ ਆਪਣੇ ਹਜੂਰੇ ਨੇੜੇ ਹੀ ਦੇਖਦੇ ਹਨ ਅਤੇ ਉਹਨਾਂ ਨੇ ਜੁਗਾਂ ਜੁਗਾਂ ਵਿੱਚ ਇੱਕ waheguru ਨੂੰ ਜਾਣਿਆ ਹੈ। ਜੁਗ ਚੌਹਾਂ ਸਾਧਨਾ ਸ਼ਰਵਣ ਮੰਨਣ ਨਿਧਿਆਸਣ ਤਤ ਤਵੰਗ ਦਾ ਸੰਸ਼ੋਧਨ ਦੇ ਸੰਯੁਕਤ ਹੋ ਕੇ ਜੁਗ ਨਾਮ ਦੋ ਦਾ ਵੀ ਆ, ਭਾਵ ਦੋ ਭਾਵ ਜੀਵ ਈਸ਼ ਦੀ ਏਕਤਾ ਨੂੰ ਜਾਣ ਲਿਆ ਹੈ। ਧਨ ਬਾਲੀ ਭੋਲੀ ਪਿਰ ਸਹਿਜ ਰਾਵੈ ਮਿਲ ਮਿਲਿਆ ਕਰਮ ਵਿਧਾਤਾ। ਉਹ ਬਾਲੀ ਬਾਲਕ ਅਵਸਥਾ ਵਾਲੀ ਨਿਮਰਤਾ ਵਾਲੇ ਸੁਭਾਅ ਵਾਲੀ ਭੋਲੀ ਕਹੀਏ ਸੰਸਾਰਕ ਚਤੁਰਾਈਆਂ ਰਹਿਤ ਜਗਿਆਸੂ ਰੂਪ ਉਹ ਭੋਲੀ ਆ। ਇਸਤਰੀ ਸਹਿਜੇ ਹੀ ਪਤੀ ਪਰਮੇਸ਼ਰ ਦੇ ਮਿਲਾਪ ਰੂਪ ਆਨੰਦ ਨੂੰ ਰਾਵੈ ਕਹੀਏ ਮਾਣਦੀ ਹੈ। ਉਸ ਨੂੰ ਕਰਮਾਂ ਦਾ ਵਿਧਾਤਾ ਫਲਬਰ ਦਾਤਾ ਆਪ ਆ ਕੇ ਮਿਲਿਆ ਹੈ।
ਜਿਨ ਹਰ ਰਸ ਚਾਖਿਆ ਸ਼ਬਦ ਸੁਭਾਖਿਆ, ਹਰ ਸਰ ਰਹੀ ਭਰਪੂਰੇ। ਹੇ ਸਖੀਓ, ਜਿਸ ਨੇ ਸਤਿਗੁਰਾਂ ਦੇ ਸ਼ਬਦ ਉਪਦੇਸ਼ ਨਾਮ ਨੂੰ ਭਲੀ ਪ੍ਰਕਾਰ ਉਚਾਰਿਆ ਹੈ, ਉਸ ਨੇ ਪਰਮੇਸ਼ਰ ਦੇ ਨਾਮ ਰਸ ਨੂੰ ਚਖਣਾ ਕੀਤਾ ਹੈ। ਉਸ ਦੀ ਬਿਰਤੀ ਹਰੀ ਦੇ ਸਰ ਸਰੋਵਰ ਸਾਧ ਸੰਗਤ ਵਿੱਚ ਗੁਣਾਂ ਨਾਲ ਭਰਪੂਰੇ ਲਬਾਲਬ ਭਰ ਰਹੀ ਹੈ। ਨਾਨਕ ਕਾਮਣ ਸਾ ਪਿਰ ਭਾਵੈ, ਸਬਦੇ ਰਹੈ ਹਦੂਰੇ। ਸਤਿਗੁਰੂ ਸਾਹਿਬ ਜੀ ਕਥਨ ਕਰਦੇ ਹਨ ਕਿ ਸਾ ਭਾਵ ਉਹ ਜੀਵ ਰੂਪ ਕਾਮਣ ਇਸਤਰੀ ਪਤੀ ਪਰਮੇਸ਼ਰ ਨੂੰ ਪਾਉਂਦੀ ਹੈ, ਜੋ ਗੁਰੂ ਦੇ ਉਪਦੇਸ਼ ਦੀ ਕਮਾਈ ਕਰਕੇ ਹਰ ਸਮੇਂ ਪਰਮੇਸ਼ਰ ਦੇ ਨਿਕਟਵਰਤੀ ਹੋ ਕੇ ਰਹਿੰਦੀ ਹੈ। ਸੁਹਾਗਣੀ ਜਾਏ ਪੂਛੋ ਮੁਈਏ, ਜਿਨੀ ਵਿੱਚ ਹੋ ਆਪ ਗਵਾਇਆ। ਹੇ ਪਿਆਰੀਏ, ਉਹਨਾਂ ਸੁਹਾਗਵੰਤੀਆਂ ਪਰਮੇਸ਼ਰ ਦੇ ਆਨੰਦ ਵਾਲੀਆਂ ਕੋਲੋਂ ਜਾ ਕੇ ਪੁੱਛਣਾ ਕਰ, ਜਿਨ੍ਹਾਂ ਨੇ ਆਪਣੇ ਅੰਦਰੋਂ ਆਪਾ ਭਾਵ ਹੰਕਾਰ ਗਵਾ ਲਿਆ ਹੈ। ਪਿਰ ਕਾ ਹੁਕਮ ਨ ਪਾਇਓ ਮੁਈਏ, ਜਿਨੀ ਵਿੱਚ ਹੋ ਆਪ ਨ ਗਵਾਇਆ। ਹੇ ਪਿਆਰੀਏ, ਜਿਨ੍ਹਾਂ ਨੇ ਆਪਣੇ ਅੰਦਰੋਂ ਆਪਾ ਭਾਵ ਹੀ ਨਹੀਂ ਗਵਾਉਣਾ ਕੀਤਾ, ਉਹਨਾਂ ਨੇ ਆਪਣੇ ਪਿਰ ਪਤੀ ਪ੍ਰਭੂ ਦਾ ਹੁਕਮ ਨਹੀਂ ਪਾਉਣਾ ਕੀਤਾ। ਜਿਨੀ ਆਪ ਗਵਾਇਆ ਤਿਨੀ ਪਿਰ ਪਾਇਆ, ਰੰਗ ਸਿਉ ਰਲੀਆ ਮਾਣੈ। ਸਤਿਗੁਰੂ ਕਥਨ ਕਰਦੇ, ਜਿਨ੍ਹਾਂ ਨੇ ਆਪਾ ਭਾਵ ਗਵਾਉਣਾ ਕੀਤਾ ਵਾ, ਉਹਨਾਂ ਨੇ ਹੀ ਪਤੀ ਪਰਮੇਸ਼ਰ ਨੂੰ ਪਾਉਣਾ ਕੀਤਾ ਹੈ ਤੇ ਉਹੀ ਪਰਮੇਸ਼ਰ ਦੇ ਰੰਗ ਆਨੰਦ ਦੇ ਨਾਲ ਸਾਥ ਰਲੀਆਂ ਖੁਸ਼ੀਆਂ ਮਾਣਦੀਆਂ। ਸਦਾ ਰੰਗ ਰਾਤੀ ਸਹਿਜੇ ਮਾਤੀ, ਅਨਦਿਨ ਨਾਮ ਵਖਾਣੈ। ਉਹਨਾਂ ਦੀ ਬਿਰਤੀ ਹਮੇਸ਼ਾ ਪਤੀ ਪਰਮੇਸ਼ਰ ਦੇ ਪ੍ਰੇਮ ਵਿੱਚ ਰੰਗੀ ਰਹਿੰਦੀ ਹੈ ਅਤੇ ਸਹਿਜੇ ਗਿਆਨ ਕਰਕੇ ਸ਼ਾਂਤ ਸਰੂਪ ਵਿੱਚ ਮਾਤੀ ਮਸਤ ਰਹਿੰਦੀ ਹੈ। ਉਹ ਆਪ ਅਨਦਿਨ ਰਾਤ ਦਿਨ ਇੱਕ ਰਸ ਪਰਮੇਸ਼ਰ ਦਾ ਨਾਮ ਵਖਾਣੈ ਉਚਾਰਨ ਕਰਦੀਆਂ ਹਨ। ਕਾਮਣ ਵਡਭਾਗੀ ਅੰਤਰ ਲਿਵ ਲਾਗੀ, ਹਰ ਕਾ ਪ੍ਰੇਮ ਸੁਭਾਇਆ। ਉਹ ਜੀਵ ਰੂਪ ਕਾਮਣ ਇਸਤਰੀ ਵੱਡੇ ਭਾਗਾਂ ਵਾਲੀ ਹੈ, ਜਿਸ ਦੇ ਹਿਰਦੇ ਅੰਦਰ ਪਰਮੇਸ਼ਰ ਦੀ ਲਿਵ ਲਗਨ ਲੱਗੀ ਹੋਈ ਹੈ, ਜਿਸ ਦੀ ਅੰਤਰਮੁਖ ਬਿਰਤੀ ਕਰਕੇ ਲਿਵ ਲੱਗੀ ਹੋਈ ਹੈ ਅਤੇ ਉਸ ਨੂੰ ਹਰੀ ਦਾ ਪ੍ਰੇਮ ਸੋ ਭਾਇਆ। ਪਹਿਲਾ ਪਾਠ ਇਸ ਦਾ ਸੋ ਭਾਇਆ ਹੈ, ਸੋ ਵੱਖਰਾ ਭਾਇਆ ਵੱਖਰਾ। ਦੂਸਰਾ ਪਾਠ ਇਸ ਦਾ ਇਕੱਠਾ ਵੀ ਹੈ ਸੁਭਾਇਆ। ਸੋ ਭਲੀ ਪ੍ਰਕਾਰ ਕਹਿੰਦੇ ਚੰਗਾ ਲੱਗਿਆ ਹੈ। ਦੂਸਰਾ ਜੋ ਪਾਠ ਹੈ ਸੁਭਾਇਆ, ਉਸ ਦਾ ਭਾਵ ਬਹੁਤ ਚੰਗਾ ਲੱਗਿਆ ਹੈ। ਨਾਨਕ ਕਾਮਣ ਸਹਿਜੇ ਰਾਤੀ, ਜਿਨ ਸੱਚ ਸੀਗਾਰ ਬਣਾਇਆ।
ਸਤਿਗੁਰੂ ਸਾਹਿਬ ਜੀ ਕਥਨ ਕਰਦੇ ਹਨ ਕਿ ਉਹ ਜੀਵ ਰੂਪ ਕਾਮਣ ਇਸਤਰੀ ਸਹਿਜ ਅਵਸਥਾ ਵਿੱਚ ਰੰਗੀ ਰਹਿੰਦੀ ਹੈ, ਜਿਸ ਨੇ ਸੱਚੇ ਨਾਮ ਦਾ ਕਮਾਉਣ ਰੂਪ ਸੁਹੱਪਣ ਸ਼ਿੰਗਾਰ ਸਮੱਗਰੀ ਬਣਾਉਣਾ ਕੀਤਾ ਹੈ। ਹਉਮੈ ਮਾਰ ਮੁਈਏ ਤੂੰ ਚੱਲ ਗੁਰ ਕੈ ਭਾਏ। ਹੇ ਮੁਈਏ ਪਿਆਰੀਏ, ਆਪਣੀ ਦੇਹ ਦੀ ਹਉਮੈ ਹੰਗਤਾ ਮਮਤਾ ਨੂੰ ਮਾਰ ਕਰਕੇ ਤੂੰ ਗੁਰ ਸਤਿਗੁਰੂ ਸਾਹਿਬ ਜੀ ਦੇ ਭਾਏ ਅਨੁਸਾਰ ਗੁਰਾਂ ਦੇ ਭਾਣੇ ਵਿੱਚ ਹੋ ਕੇ ਚੱਲਣਾ ਕਰ। ਹਰ ਵਰ ਰਾਵਹਿ ਸਦਾ ਮੂਈਏ ਨਿਜ ਘਰ ਵਾਸਾ ਪਾਏ। ਹੇ ਮੁਈਏ ਪਿਆਰੀਏ, ਤਦੋਂ ਤੂੰ ਪਰਮੇਸ਼ਰ ਵਰ ਪਤੀ ਦੇ ਆਨੰਦ ਨੂੰ ਹਮੇਸ਼ਾ ਹੀ ਮਾਣੇਗੀ ਤੇ ਨਿਜ ਆਪਣੇ ਸਰੂਪ ਰੂਪੀ ਤੁਰੀਆ ਪਦ ਰੂਪੀ ਘਰ ਵਿੱਚ ਵਸਣਾ ਪਾ ਲਵੇਂਗੀ। ਨਿਜ ਘਰ ਵਾਸਾ ਪਾਏ ਸ਼ਬਦ ਵਜਾਏ ਸਦਾ ਸੁਹਾਗਣ ਨਾਰੀ। ਜੋ ਆਪਣੇ ਹਿਰਦੇ ਵਿੱਚ ਗੁਰਾਂ ਦੇ ਉਪਦੇਸ਼ ਨੂੰ ਵਜਾਏ ਪ੍ਰਗਟ ਉਚਾਰਨ ਕਰਦੀ ਹੈ, ਉਹ ਨਿਜ ਸਰੂਪ ਰੂਪੀ ਘਰ ਵਿੱਚ ਵਾਸਾ ਪਾ ਲੈਂਦੀ ਹੈ ਅਤੇ ਹਮੇਸ਼ਾ ਹੀ ਸੁਹਾਗਣ ਸੁਹਾਗਵੰਤੀ ਪਰਮੇਸ਼ਰ ਦੇ ਆਨੰਦ ਵਾਲੀ ਨਾਰੀ ਇਸਤਰੀ ਹੈ। ਪਿਰ ਰਲੀਆਲਾ ਜੋਬਨ ਬਾਲਾ ਅਨਦਿਨ ਕੰਤ ਸਵਾਰੀ। ਜੋ ਪਿਰ ਪਤੀ ਪਰਮੇਸ਼ਰ ਰਲੀ ਆਲਾ, ਰਲੀਆਂ ਦਾ ਆਲਾ ਘਰ ਹੈ, ਖੁਸ਼ੀਆਂ ਕਰਨ ਵਾਲਾ ਤੇ ਜੋਬਨ ਜਵਾਨੀ ਦਾ ਬਾਲਾ ਭਾਵ ਵਾਲਾ, ਬਾਲਕ ਬਿਰਧ ਅਵਸਥਾ ਤੋਂ ਰਹਿਤ ਇੱਕ ਰਸ ਰਹਿਣ ਵਾਲਾ ਹੈ। ਉਸ ਕੰਤ ਪਤੀ ਪਰਮੇਸ਼ਰ ਨੇ ਰਾਤ ਦਿਨ ਜੀਵ ਦੀ ਬੁੱਧ ਰੂਪੀ ਸੇਜਾ ਸ਼ੁਭ ਗੁਣਾਂ ਨਾਲ ਸੰਵਾਰਨਾ ਕੀਤੀ ਹੈ। ਹਰ ਵਰ ਸੁਹਾਗੋ ਮਸਤਕ ਭਾਗੋ ਸੱਚੈ ਸ਼ਬਦ ਸੁਹਾਏ। ਜਿਨ੍ਹਾਂ ਦੇ ਮੱਥੇ ਉੱਪਰ ਨਿਸ਼ਕਾਮ ਕਰਮਾਂ ਰੂਪੀ ਸ੍ਰੇਸ਼ਟ ਭਾਗ ਹਨ, ਉਹਨਾਂ ਨੂੰ ਹਰੀ ਰੂਪ ਵਰ ਪਤੀ ਦਾ ਸੁਹਾਗੋ ਆਨੰਦ ਪ੍ਰਾਪਤ ਹੋਇਆ ਹੈ ਅਤੇ ਉਹਨਾਂ ਦੇ ਜੀਵਨ ਸੱਚੇ ਗੁਰਾਂ ਦੇ ਸ਼ਬਦ ਉਪਦੇਸ਼ ਕਰਕੇ ਸ਼ੋਭਨੀਕ ਹੋਏ। ਨਾਨਕ ਕਾਮਣ ਹਰ ਰੰਗ ਰਾਤੀ ਜਾ ਚੱਲੈ ਸਤਿਗੁਰ ਭਾਏ। ਸਤਿਗੁਰੂ ਸਾਹਿਬ ਜੀ ਕਥਨ ਕਰਦੇ ਹਨ ਕਿ ਉਹ ਜੀਵ ਰੂਪ ਕਾਮਣ ਇਸਤਰੀ ਸਦਾ ਹੀ ਪਰਮੇਸ਼ਰ ਪਤੀ ਦੇ ਰੰਗ ਪ੍ਰੇਮ ਆਨੰਦ ਵਿੱਚ ਰੰਗੀ ਰਹਿੰਦੀ ਹੈ, ਜਿਹੜੀ ਸਤਿਗੁਰ ਸੱਚੇ ਗੁਰਾਂ ਦੇ ਭਾਏ ਹੁੰਦਾ ਅਨੁਸਾਰ ਹੋ ਕੇ ਚੱਲਦੀ ਹੈ। ਵਡਹੰਸ ਮਹੱਲਾ ਤੀਜਾ। ਸਿੱਖਾਂ ਨੇ ਸਤਿਗੁਰੂ ਸਾਹਿਬ ਜੀ ਨੂੰ ਭਲੇ ਵਪਾਰ ਬਾਬਤ ਪੁੱਛਿਆ ਕਿ ਸਾਨੂੰ ਕਿਹੜਾ ਵਪਾਰ ਕਰਨਾ ਚਾਹੀਦਾ। ਤਦ ਸਤਿਗੁਰੂ ਸਾਹਿਬ ਜੀ ਨਾਮ ਜਪਣ ਨੂੰ ਵਪਾਰ ਤੇ ਖੇਤੀ ਵਾਂਗ ਲਾਹਾ ਲੈਣ ਦਾ ਵਸੀਲਾ ਦੱਸ ਕੇ ਸੱਚਾ ਲਾਹਾ ਲੈਣ ਲਈ ਇਹ ਪਾਵਨ ਉਪਦੇਸ਼ ਬਖਸ਼ਿਸ਼ ਕਰਦੇ ਹਨ। ਗੁਰਮੁਖ ਸਭ ਵਾਪਾਰ ਭਲਾ ਜੇ ਸਹਿਜੇ ਕੀਜੈ ਰਾਮ।
ਰਾਮ ਤੋਂ ਭਾਵ ਹੇ ਭਾਈ, ਗੁਰਮੁਖ ਜਨਾਂ ਦਾ ਸਾਰਾ ਹੀ ਵਾਪਾਰ ਵਣਜ ਭਲਾ ਚੰਗਾ ਹੈ, ਭਗਤੀ ਰੂਪੀ ਸਾਰਾ ਵਾਪਾਰ ਚੰਗਾ ਹੈ। ਜੇ ਭਾਵ ਜਿਹੜਾ ਸਹਿਜ ਸਰੂਪ ਦੀ ਪ੍ਰਾਪਤੀ ਵਾਸਤੇ ਕੀਤਾ ਜਾਂਦਾ ਹੈ। ਅਨਦਿਨ ਨਾਮ ਵਖਾਣੀਐ ਲਾਹਾ ਹਰ ਰਸ ਪੀਜੈ ਰਾਮ। ਰਾਮ ਤੋਂ ਭਾਵ ਹੇ ਭਾਈ, ਉਹ ਅਨਦਿਨ ਰਾਤ ਦਿਨ ਪਰਮੇਸ਼ਰ ਦੇ ਨਾਮ ਨੂੰ ਵਖਾਣੀਐ ਕਥਨ ਕਰਦੇ ਜਪਦੇ ਹਨ ਅਤੇ ਪਰਮੇਸ਼ਰ ਦੇ ਨਾਮ ਰਸ ਨੂੰ ਪੀਣ ਰੂਪ ਲਾਭਾ ਲਾਹਾ ਲਾਭ ਖੜਦੇ ਹਨ। ਲਾਹਾ ਹਰ ਰਸ ਲੀਜੈ ਹਰ ਰਾਵੀਜੈ ਅਨਦਿਨ ਨਾਮ ਵਖਾਣੈ। ਹਰੀ ਦੇ ਨਾਮ ਰਸ ਦਾ ਲਾਭ ਲੈਂਦੇ ਹਨ, ਹਰੀ ਨਾਮ ਨੂੰ ਰਾਵੀਜੈ ਉਚਾਰਦੇ ਹਨ ਅਤੇ ਜੀਵਨ ਮੁਕਤੀ ਦੇ ਸੁੱਖ ਵਾਸਤੇ ਰਾਤ ਦਿਨੇ ਪਰਮੇਸ਼ਰ ਦੇ ਨਾਮ ਨੂੰ ਕਥਨ ਕਰਦੇ ਆ। ਗੁਣ ਸੰਗ੍ਰਹਿ ਅਵਗਣ ਵਿਕਣੈ ਆਪੈ ਆਪ ਪਛਾਣੈ। ਸਤ ਸੰਤੋਖ ਆਦਿ ਸ੍ਰੇਸ਼ਟ ਗੁਣਾਂ ਨੂੰ ਆਪਣੇ ਹਿਰਦੇ ਵਿੱਚ ਸੰਗ੍ਰਹਿ ਇਕੱਤਰ ਕਰਦੇ ਹਨ। ਸੰਗ੍ਰਹਿ ਸੰਗ ਭਲੀ ਪ੍ਰਕਾਰ ਗ੍ਰਹਿ ਗ੍ਰਹਿਣ ਕਰਦੇ ਆ। ਅਵਗਣ ਔਗਣਾਂ ਦੇ ਤਾਈਂ ਵਿਕਣੈ ਵੇਚਦੇ ਭਾਵ ਤਿਆਗ ਦਿੰਦੇ ਆ। ਆਪੈ ਆਪ ਆਪਣੇ ਆਪ ਆਪੇ ਵਿੱਚ ਨਿਜ ਸਰੂਪ ਦੀ ਪਛਾਣ ਕਰਦੇ ਆ। ਗੁਰਮਤਿ ਪਾਈ ਵੱਡੀ ਵਡਿਆਈ ਸੱਚੈ ਸ਼ਬਦ ਰਸ ਪੀਜੈ। ਉਹਨਾਂ ਗੁਰਮੁਖਾਂ ਨੇ ਗੁਰਾਂ ਦੀ ਸਿੱਖਿਆ ਲਈ ਪ੍ਰਾਪਤੀ ਕੀਤੀ ਹੈ, ਜਿਸ ਕਰਕੇ ਉਹਨਾਂ ਦੀ ਸੰਸਾਰ ਵਿੱਚ ਬਹੁਤ ਵੱਡੀ ਵਡਿਆਈ ਮਹਿਮਾ ਹੁੰਦੀ ਅਤੇ ਉਹ ਸੱਚੇ ਗੁਰਾਂ ਦੇ ਉਪਦੇਸ਼ ਨਾਮ ਦੁਆਰਾ ਆਤਮ ਰਸ ਦੇ ਤਾਈਂ ਪੀਣਾ ਕਰਦੇ ਆ। ਨਾਨਕ ਹਰ ਕੀ ਭਗਤ ਨਿਰਾਲੀ ਗੁਰਮੁਖ ਵਿਰਲੇ ਕੀਜੈ। ਸਤਿਗੁਰੂ ਸਾਹਿਬ ਜੀ ਕਥਨ ਕਰਦੇ ਹਨ ਕਿ ਪਰਮੇਸ਼ਰ ਦੀ ਭਗਤੀ ਨਿਰਾਲੀ, ਅਨੋਖੀ, ਅਦਭੁਤ ਹੈ, ਅਸੰਗ ਕਰਨ ਵਾਲੀ ਹੈ, ਪਰੰਤੂ ਕੋਈ ਵਿਰਲਾ ਹੀ ਗੁਰਮੁਖ ਅਧਿਕਾਰੀ ਇਸ ਅਦੁੱਤੀ ਭਗਤੀ ਨੂੰ ਕਰਦਾ ਹੈ। ਗੁਰਮੁਖ ਖੇਤੀ ਹਰ ਅੰਤਰ ਬੀਜੀਐ, ਹਰ ਲੀਜੈ ਸਰੀਰ ਜਮਾਏ ਰਾਮ। ਰਾਮ ਤੋਂ ਭਾਵ ਹੇ ਭਾਈ, ਗੁਰਮੁਖ ਜਨ ਹਰੀ ਦੀ ਨਾਮ ਰੂਪੀ ਖੇਤੀ ਨੂੰ ਸਰਵਣ ਕਰਨ ਰੂਪ ਆਪਣੇ ਅੰਤঃਕਰਨ ਅੰਦਰ ਬੀਜਦੇ ਹਨ ਅਤੇ ਹਰੀ ਨਾਮ ਨੂੰ ਮੰਨਣ ਰੂਪ ਆਪਣੇ ਸਰੀਰ ਤਨ ਵਿੱਚ ਜਮਾਏ ਉਗਾ ਲੈਂਦੇ ਆ। ਆਪਣੇ ਘਰ ਅੰਦਰ ਰਸ ਭੁੰਚ ਤੂੰ ਲਾਹਾ ਲੈ ਪਰਥਾਏ ਰਾਮ। ਹੇ ਭਾਈ, ਤੂੰ ਆਪਣੇ ਘਰ ਹਿਰਦੇ ਸਰੀਰ ਅੰਦਰ ਵਿੱਚ ਹੀ ਆਤਮ ਰਸ ਦੇ ਆਨੰਦ ਨੂੰ ਭੁੰਚਣ ਦਾ ਭੋਗਣਾ ਕਰ ਅਤੇ ਗੁਰਾਂ ਦੇ ਪਰਥਾਏ ਦੁਆਰਾ ਇਹ ਨਾਮ ਦਾ ਲਾਭ ਲੈਣਾ ਕਰ। ਪਰਥਾਏ ਪਰਾਏ ਥਾਂ ਭਾਵ ਪਰਲੋਕ ਦਾ ਵੀ ਲਾਹਾ ਲੈਣਾ ਕਰ। ਲਾਹਾ ਪਰਥਾਏ ਹਰ ਮਨ ਵਸਾਏ ਧਨ ਖੇਤੀ ਵਾਪਾਰਾ। ਪਰਮੇਸ਼ਰ ਨੂੰ ਆਪਣੇ ਮਨ ਹਿਰਦੇ ਵਿੱਚ ਵਸਾ ਕੇ ਪਰਲੋਕ ਵਿੱਚ ਹਰੀ ਨਾਮ ਦਾ ਲਾਭ ਲੈਣਾ ਕਰ। ਪਰਥਾਏ ਪਰਮਪਦ ਰੂਪੀ ਥਾਏ ਥਾਂ ਭਾਵ ਸੱਚਖੰਡ ਦੀ ਪ੍ਰਾਪਤੀ ਦਾ ਲਾਹਾ ਲੈਣਾ ਕਰ। ਇਸ ਪ੍ਰਕਾਰ ਦੀ ਖੇਤੀ ਤੇ ਵਾਪਾਰਾ ਵਣਜ ਧੰਤਾ ਦੇ ਯੋਗ ਹੈ। ਹਰ ਨਾਮ ਧਿਆਏ ਮਨ ਵਸਾਏ ਬੂਝੈ ਗੁਰ ਵਿਚਾਰਾ। ਜੋ ਹਰੀ ਦੇ ਨਾਮ ਨੂੰ ਧਿਆਉਂਦੇ ਆ, ਉਹਨਾਂ ਦਾ ਮਨ ਭਾਵ ਵਸ ਆ ਜਾਂਦਾ। ਜੋ ਪਰਮੇਸ਼ਰ ਦੇ ਨਾਮ ਨੂੰ ਧਿਆਉਂਦੇ ਹਨ ਅਤੇ ਹਿਰਦੇ ਵਿੱਚ ਵਸਾਉਂਦੇ ਹਨ, ਜੋ ਹਰੀ ਨਾਮ ਦੇ ਧਿਆਨ ਵਿੱਚ ਜੁੜ ਕੇ ਸਰਵਣ ਮੰਨਣ ਨਿਧਿਆਸਣ ਕਰਕੇ ਉਸ ਨੂੰ ਮਨ ਵਿੱਚ ਵਸਾ ਕਰਕੇ ਬਿਰਤੀ ਨੂੰ ਧਿਆਤਾ ਕਰ ਕਰ ਲੈਂਦੇ ਆ, ਉਹ ਗੁਰਾਂ ਦੇ ਸ਼ਬਦ ਦੀ ਵਿਚਾਰ ਦੁਆਰਾ ਆਪਣੇ ਆਪ ਨੂੰ ਬੁੱਝਦੇ ਆ। ਮਨਮੁਖ ਖੇਤੀ ਵਣਜ ਕਰ ਥਾਕੇ ਤ੍ਰਿਸ਼ਨਾ ਭੁੱਖ ਨ ਜਾਏ। ਮਨਮੁਖ ਪੁਰਸ਼ ਪ੍ਰਤੱਖ ਖੇਤੀ ਤੇ ਵਣਜ ਵਪਾਰ ਕਰਕੇ ਥੱਕ ਗਏ ਹਨ, ਪਰ ਉਹਨਾਂ ਦੀ ਰਸਾਂ ਕਸਾਂ ਦੇ ਪੀਣ ਦੀ ਤ੍ਰਿਸ਼ਨਾ ਤੇ ਪਦਾਰਥਾਂ ਦੇ ਖਾਣ ਦੀ ਭੁੱਖ ਨਹੀਂ ਜਾਂਦੀ। ਨਾਨਕ ਨਾਮ ਬੀਜ ਮਨ ਅੰਦਰ ਸੱਚੈ ਸ਼ਬਦ ਸੁਭਾਏ। ਸਤਿਗੁਰੂ ਸਾਹਿਬ ਜੀ ਕਥਨ ਕਰਦੇ ਹਨ ਕਿ ਹੇ ਭਾਈ, ਪਰਮੇਸ਼ਰ ਦੇ ਨਾਮ ਰੂਪੀ ਬੀਜ ਨੂੰ ਆਪਣੇ ਮਨ ਹਿਰਦੇ ਵਿੱਚ ਬੀਜਣਾ ਕਰ, ਤਦ ਸੱਚੇ ਗੁਰਾਂ ਦੇ ਸ਼ਬਦ ਉਪਦੇਸ਼ ਦੁਆਰਾ ਸੁਭਾਏ ਕਹੀਏ ਸੁਭਾਏ ਮਨ ਪ੍ਰਕਾਸ਼ ਰੂਪ ਹੋ ਜਾਵੇਗਾ। ਹਰ ਵਾਪਾਰ ਸੇ ਜਨ ਲਾਗੇ ਜਿਨਾ ਮਸਤਕ ਮਣੀ ਵਡ ਭਾਗੋ ਰਾਮ। ਰਾਮ ਤੋਂ ਭਾਵ ਹੇ ਭਾਈ, ਹਰ ਪਰਮੇਸ਼ਰ ਦੇ ਨਾਮ ਦੇ ਵਾਪਾਰ, ਇੱਥੇ ਵਵੇ ਨੂੰ ਵੀ ਕੰਨਾ ਲੱਗਾ ਹੈ। ਅਸੀਂ ਕਈ ਵਾਰੀ ਕਾਹਲ ਦੇ ਵਿੱਚ ਖਿਆਲ ਨਹੀਂ ਰੱਖਦੇ, ਵਪਾਰ ਪੜ੍ਹ ਜਾਂਦੇ। ਜਿੱਥੇ ਵਪਾਰ ਹੈ ਉੱਥੇ ਵਪਾਰ ਪੜ੍ਹਨਾ ਹੈ, ਪਰ ਇੱਥੇ ਵਾਪਾਰ ਹੈ, ਵਵੇ ਨੂੰ ਵੀ ਕੰਨਾ ਹੈ, ਪੱਪੇ ਨੂੰ ਵੀ ਕੰਨਾ ਹੈ। ਕਹਿੰਦੇ ਹਨ ਵਾਪਾਰ ਵਣਜ ਵਿੱਚ ਉਹ ਜਨ ਪੁਰਖ ਲੱਗੇ ਹਨ ਜਿਨ੍ਹਾਂ ਦੇ ਮੱਥੇ ਉੱਪਰ ਵੱਡੇ ਭਾਗਾਂ ਦੀ ਮਣੀ ਭਾਵ ਰਤੀ ਰੇਖਾ ਹੈ। ਗੁਰਮਤੀ ਮਨ ਨਿਜ ਘਰ ਵਸਿਆ ਸੱਚੈ ਸ਼ਬਦ ਬੈਰਾਗੋ ਰਾਮ। ਰਾਮ ਤੋਂ ਭਾਵ ਹੇ ਭਾਈ, ਗੁਰਾਂ ਦੀ ਸਿੱਖਿਆ ਦੁਆਰਾ ਉਹਨਾਂ ਦਾ ਮਨ ਹਿਰਦਾ ਆਪਣੇ ਸਰੂਪ ਰੂਪੀ ਘਰ ਵਿੱਚ ਵਸ ਗਿਆ ਹੈ ਅਤੇ ਉਹਨਾਂ ਨੂੰ ਸੱਚੇ ਗੁਰਾਂ ਦੇ ਉਪਦੇਸ਼ ਕਰਕੇ ਪਦਾਰਥਾਂ ਵੱਲੋਂ ਵੈਰਾਗ ਹੋ ਗਿਆ। ਮੁਖ ਮਸਤਕ ਭਾਗੋ ਸੱਚ ਬੈਰਾਗੋ ਸਾਚ ਸਾਚ ਰਤੇ ਵਿਚਾਰੇ।
ਜਿਨ੍ਹਾਂ ਦੇ ਮੱਥੇ ਉੱਪਰ ਮੁਖੀ ਭਾਗ ਹਨ, ਉਹ ਸੱਚੇ ਬੈਰਾਗੋ ਵਿਰਾਗਵਾਨ ਹਨ ਅਤੇ ਸਾਚ ਸੱਚੀ ਵਿਚਾਰੀ, ਸਾਚ ਰਤੇ ਵਿਚਾਰੀ, ਉਹ ਵਿਚਾਰ ਵਿੱਚ ਰੰਗੇ ਰਹਿੰਦੇ ਆ, ਸੱਚੇ ਨਾਮ ਵਿੱਚ ਰੰਗੇ ਹੋਏ ਸਰੂਪ ਦੀ ਵਿਚਾਰ ਵਾਲੇ ਆ। ਨਾਮ ਬਿਨਾ ਸਭ ਜਗ ਬਉਰਾਨਾ, ਸਬਦੇ ਹਉਮੈ ਮਾਰੀ। ਪਰਮੇਸ਼ਰ ਦੇ ਸੱਚੇ ਨਾਮ ਤੋਂ ਬਗੈਰ ਤਾਂ ਸਾਰਾ ਸੰਸਾਰ ਹੀ ਬਉਰਾਨਾ ਕਮਲਾ ਹੋਇਆ ਫਿਰਦਾ। ਕਿਸੇ ਵਿਰਲੇ ਨੇ ਹੀ ਗੁਰਾਂ ਦੇ ਸਬਦੇ ਉਪਦੇਸ਼ ਦੀ ਕਮਾਈ ਕਰਕੇ ਹਉਮੈ ਹੰਗਤਾ ਮਮਤਾ ਮਾਰਨਾ ਕੀਤੀ ਹੈ। ਸਾਚੈ ਸ਼ਬਦ ਲਾਗ ਮਤ ਉਪਜੈ, ਗੁਰਮੁਖ ਨਾਮ ਸੁਹਾਗੋ। ਸੱਚੇ ਗੁਰਾਂ ਦੇ ਉਪਦੇਸ਼ ਦੀ ਕਮਾਈ ਕਰਕੇ ਹੀ ਆਤਮ ਵਿਸ਼ੈਣੀ ਮਤ ਬੁੱਧ ਉਪਜੈ ਪੈਦਾ ਹੁੰਦੀ। ਗੁਰਮੁਖ ਜਨਾਂ ਨੂੰ ਨਾਮ ਕਰਕੇ ਨਾਮੀ ਦਾ ਸੋਹਾਗੋ। ਸੋ ਇੱਥੇ ਵੀ ਸੱਸੇ ਨੂੰ ਹੋੜਾ, ਇਹਨੂੰ ਸੋਹਾਗੋ ਪੜ੍ਹਨਾ, ਸੁਹਾਗੋ ਨਹੀਂ ਪੜ੍ਹਨਾ, ਆਨੰਦ ਪ੍ਰਾਪਤ ਹੁੰਦਾ ਹੈ। ਨਾਨਕ ਸ਼ਬਦ ਮਿਲੈ ਭਉ ਭੰਜਨ, ਹਰ ਰਾਵੈ ਮਸਤਕ ਭਾਗੋ। ਸਤਿਗੁਰੂ ਸਾਹਿਬ ਜੀ ਕਥਨ ਕਰਦੇ ਹਨ ਕਿ ਜਿਸ ਦੇ ਮੱਥੇ ਉੱਪਰ ਉੱਤਮ ਭਾਗ ਹਨ, ਉਹ ਪਰਮੇਸ਼ਰ ਦੇ ਜਸ ਨੂੰ ਉਚਾਰਦੇ ਆ ਅਤੇ ਗੁਰਾਂ ਦੇ ਉਪਦੇਸ਼ ਦੀ ਕਮਾਈ ਕਰਕੇ ਸਭ ਭਉ ਡਰ ਨੂੰ ਭੰਜਨ ਨਾਸ਼ ਕਰਨ ਵਾਲੇ ਪਰਮੇਸ਼ਰ ਵਿੱਚ ਮਿਲ ਜਾਂਦੇ ਆ। ਖੇਤੀ ਵਣਜ ਸਭ ਹੁਕਮ ਹੈ, ਹੁਕਮੇ ਮਨ ਵਡਿਆਈ ਰਾਮ। ਰਾਮ ਤੋਂ ਭਾਵ ਹੇ ਭਾਈ, ਸਭ ਤੋਂ ਸ੍ਰੇਸ਼ਟ ਖੇਤੀ, ਸ੍ਰੇਸ਼ਟ ਵਣਜ ਵਾਪਾਰ ਪਰਮੇਸ਼ਰ ਦਾ ਹੁਕਮ ਮੰਨਣਾ ਹੀ ਹੈ ਅਤੇ ਹੁਕਮ ਭਾਣਾ ਮੰਨ ਕੇ ਪਰਮੇਸ਼ਰ ਦੇ ਹੁਕਮ ਵਿੱਚ ਨਾਮ ਦਾ ਮੰਨਣ ਕਰਕੇ ਹੀ ਸਰੂਪ ਦੀ ਪ੍ਰਾਪਤੀ ਰੂਪ ਵਡਿਆਈ ਸ਼ੋਭਾ ਮਿਲਦੀ ਹੈ। ਗੁਰਮਤਿ ਹੁਕਮ ਬੂਝੀਐ, ਹੁਕਮੇ ਮੇਲ ਮਿਲਾਈ ਰਾਮ। ਰਾਮ ਤੋਂ ਭਾਵ ਹੇ ਭਾਈ, ਗੁਰਾਂ ਦੀ ਸਿੱਖਿਆ ਦੁਆਰਾ ਹੀ ਪਰਮੇਸ਼ਰ ਦਾ ਹੁਕਮ ਬੁੱਝੀਦਾ ਸਮਝੀਦਾ ਹੈ। ਤਦੋਂ ਹੁਕਮ ਵਿੱਚ ਹੀ ਪਰਮੇਸ਼ਰ ਦੇ ਮੇਲ ਵਿੱਚ ਆਪ ਮਿਲੀਦਾ ਤੇ ਹੋਰਨਾਂ ਅਧਿਕਾਰੀਆਂ ਨੂੰ ਮਿਲਾਈਦਾ ਹੈ। ਹੁਕਮੀ ਆਪ ਆਪਣੇ ਮੇਲ ਵਿੱਚ ਮਿਲਾ ਲੈਂਦਾ ਹੈ। ਹੁਕਮ ਮਿਲਾਈ ਸਹਿਜ ਸਮਾਈ, ਗੁਰ ਕਾ ਸ਼ਬਦ ਅਪਾਰਾ। ਜਿਨ੍ਹਾਂ ਦੀ ਪ੍ਰੀਤੀ ਹੁਕਮੀ ਨੇ ਆਪਣੇ ਵਿੱਚ ਮਿਲਾਉਣਾ ਕੀਤੀ ਹੈ, ਉਹਨਾਂ ਦੀ ਬਿਰਤੀ ਸ਼ਾਂਤ ਅਵਸਥਾ ਵਿੱਚ ਸਮਾ ਗਈ ਹੈ ਅਤੇ ਉਹਨਾਂ ਨੂੰ ਗੁਰਾਂ ਦਾ ਅਪਾਰਾ ਪਾਰਾਵਾਰ ਤੋਂ ਰਹਿਤ ਉਪਦੇਸ਼ ਪ੍ਰਾਪਤ ਹੁੰਦਾ ਹੈ। ਅਪਾਰ ਕਹੀਏ ਸਰੂਪ ਦੀ ਪ੍ਰਾਪਤੀ ਵਾਲਾ ਗੁਰਾਂ ਦਾ ਸ਼ਬਦ ਪ੍ਰਾਪਤ ਹੋਇਆ ਹੈ। ਸੱਚੀ ਵਡਿਆਈ ਗੁਰ ਤੇ ਪਾਈ, ਸੱਚ ਸਵਾਰਨ ਹਾਰਾ। ਗੁਰਮੁਖਾਂ ਨੇ ਭਗਤੀ ਰੂਪ ਸੱਚੀ ਵਡਿਆਈ ਸ਼ੋਭਾ ਸਤਿਗੁਰਾਂ ਤੋਂ ਪ੍ਰਾਪਤ ਕੀਤੀ ਹੈ। ਉਹਨਾਂ ਦੇ ਹਿਰਦਿਆਂ ਨੂੰ ਸੱਚਾ ਪਰਮੇਸ਼ਰ ਆਪ ਸੰਵਾਰਨ ਵਾਲਾ ਹੈ। ਭਉ ਭੰਜਨ ਪਾਇਆ ਆਪ ਗਵਾਇਆ।
ਗੁਰਮੁਖ ਮੇਲ ਮਿਲਾਈ। ਜਿਨ੍ਹਾਂ ਗੁਰਮੁਖਾਂ ਦੀ ਬਿਰਤੀ ਪਰਮੇਸ਼ਰ ਦੇ ਪਰਮੇਸ਼ਰ ਨੇ ਆਪਣੇ ਮਿਲਾਪ ਵਿੱਚ ਮਿਲਾਉਣਾ ਕੀਤੀ ਹੈ, ਉਹਨਾਂ ਨੇ ਆਪਾ ਭਾਵ ਹੰਕਾਰ ਗਵਾ ਕਰਕੇ ਭੈ ਨੂੰ ਭੰਜਨ ਨਾਸ਼ ਕਰਨ ਵਾਲੇ ਸਮਰੱਥ ਪ੍ਰਭੂ ਨੂੰ ਪਾਉਣਾ ਕੀਤਾ ਹੈ। ਕਹੁ ਨਾਨਕ ਨਾਮ ਨਿਰੰਜਨ ਅਗਮ ਅਗੋਚਰ, ਹੁਕਮੇ ਰਹਿਆ ਸਮਾਈ। ਸਤਿਗੁਰੂ ਸਾਹਿਬ ਜੀ ਕਥਨ ਕਰਦੇ ਹਨ ਕਿ ਪਰਮੇਸ਼ਰ ਦਾ ਨਾਮ ਵੀ ਉਸੇ ਵਾਂਗ ਨਿਰੰਜਨ ਸ਼ੁੱਧ ਗਮਤਾ ਤੋਂ ਰਹਿਤ ਅਤੇ ਅਗੋਚਰ ਇੰਦਰੀਆਂ ਦੇ ਅਵਿਸ਼ੇ ਹੈ ਅਤੇ ਹੁਕਮ ਦੁਆਰਾ ਹੀ ਜੀਵ ਉਸ ਵਿੱਚ ਸਮਾਈ ਅਭੇਦ ਹੋਇਆ ਰਹਿੰਦਾ ਹੈ। waheguru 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 ji ਕਾ Khalsa, waheguru ਜੀ ਕੀ ਫਤਿਹ।